ਦੀਨਾਨਗਰ, ਠੀਕ ਆ? 4 ਵਜੇ ਦਾ ਟਾਈਮ ਸੀ ਤੇ ਅਸੀਂ ਪੂਰੇ 4 ਵਜੇ ਪਹੁੰਚੇ ਆ। ਤੈਨੂੰ ਫੋਨ ਲਾਏ ਆ ਦੋ, ਤੈਨੂੰ ਉਡੀਕਦੇ ਉਡੀਕਦੇ ਨੂੰ 5 ਵੱਜ ਗਏ ਇੱਥੇ।
5 ਵੱਜ ਗਿਆ।
ਆਹ ਵੇਖ ਲੈ ਟਾਈਮ, 4:38 ਹੋ ਗਏ ਆ, 5 ਵਜ ਚੱਲੇ ਆ ਤੈਨੂੰ ਉਡੀਕਦੇ ਉਡੀਕਦੇ ਨੂੰ, ਠੀਕ ਆ? ਤੇ 6 ਵਜੇ ਤੱਕ ਅਸੀਂ ਇੱਥੇ ਹੀ ਆ, ਸਮਝ ਗਿਆ ਮੇਰਾ ਭਰਾ? ਠੀਕ ਆ? ਤੈਨੂੰ ਉਡੀਕਦੇ ਉਡੀਕਦੇ ਨੂੰ ਉਸ ਵੇਲੇ 4 ਵਜੇ ਤੂੰ ਸੱਦਿਆ ਸੀ, ਇੱਥੇ ਖੜੇ ਆ ਅਸੀਂ। ਤੈਨੂੰ ਗਾਲ ਕੋਈ ਨਹੀਂ ਕੱਢਣੀ ਅਸੀਂ, ਠੀਕ ਆ? ਟਾਈਮ ਤੂੰ ਪਾਇਆ ਸੀ ਆਪ ਦੀਨਾਨਗਰ ਦਾ, ਤੇਰਾ ਟਾਈਮ ਲਾ ਚਾ ਦਿੱਤਾ ਲਾ। ਹੁਣ ਸੁਣ ਲੈ ਮੇਰੀ ਗੱਲ ਕੰਨ ਖੋਲ ਕੇ, ਤੇਰੇ ਨਾਲ ਜੀਣ ਮਰਨ ਤੱਕ ਦਾ ਵੈਰ ਈ ਓ, ਠੀਕ ਆ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਂਦੇ, ਸਮਝ ਗਿਆ ਨਾ? ਸਾਡੇ ਕੋਲ ਰੋਜ਼ ਰੋਜ਼ ਟਾਈਮ ਨਹੀਂ ਪੈਣੇ। ਜਿੱਥੇ ਤੈਨੂੰ ਅਸੀਂ ਲੱਭਾਂਗੇ ਤੂੰ ਘੱਟ ਨਾ ਕਰੀਂ, ਤੇ ਜਿੱਥੇ ਸਾਨੂੰ ਤੂੰ ਟੱਕਰ ਗਿਆ ਉਹ ਫਿਰ ਅਸੀਂ ਜਾਣਦੇ, ਸਾਡਾ ਰੱਬ ਜਾਣਦਾ ਵੀ ਅਸੀਂ ਤੇਰਾ ਹਾਲ ਕੀ ਕਰਨਾ, ਠੀਕ ਆ? ਤੇ ਬਾਕੀ ਇੱਕ ਹੋਰ ਹਿਸਾਬ ਕਿਤਾਬ ਅਜੇ ਬੜੇ ਪੁਰਾਣੇ ਤੇਰੇ ਨਾਲ, ਉਹ ਸਾਰੇ ਹਿਸਾਬ ਜਿਹੜੇ ਨਾ ਆਪਾਂ ਪੂਰੇ ਕਰਨੇ ਆ, ਠੀਕ ਆ? ਅਜੇ ਪਿਛਲੇ ਹਿਸਾਬ ਵੀ ਹੈਗੇ ਆ, ਉਹ ਵੀ ਪੂਰੇ ਕਰਾਂਗੇ ਤੇਰੇ ਨਾਲ, ਚੰਗੀ ਤਰ੍ਹਾਂ ਕਰਾਂਗੇ।
ਬਾਕੀ ਤਿਆਰ ਰਵੀਂ ਮੁਰਗ ਬਾਈ,
ਆਲਾ ਵੀਰ, ਇੱਕ ਵਾਰੀ ਆਲਾ ਮੇਰਾ ਵੀਰ, ਕੀ ਕਿਤਾ ਕੱਢੀਏ,
ਜਾਂ ਤੇ ਛੱਡੇਗਾ ਤੇ ਜਾਂ ਅਸੀਂ
ਕੱਢਣੀ ਗਾਲ ਇਹਨੂੰ।
ਕੱਢਣੀ ਕੱਢਣੀ।
ਛੱਡਾਂਗੇ, ਠੀਕ ਹੈ ਨਾ?
ਬਿਲਕੁਲ।
ਬਾਕੀ ਤੈਨੂੰ ਪਤਾ ਲੱਗ ਹੀ ਗਿਆ ਮੈਂ ਜਾਨੂ ਆ ਤਰਨਤਾਰਨ ਤੋਂ। ਪੁਰਾਣਾ ਸਿਸਟਮ ਤੇਰੇ ਨਾਲ ਚੱਲਦਾ ਆਉਣ ਡਿਆ, ਤੂੰ ਵੱਜਦਾ ਆਉਣ ਡਿਆ ਵਾ, ਵੱਜਿਆ ਮੇਰਾ ਵੀ, ਠੀਕ ਹੈ ਨਾ?
ਸਾਰੀ ਭਾਵੇਂ ਤਰਨ ਤਾਰਨ ਵਾਲੀ ਵੀ।
ਠੀਕ ਆ? ਜਿਹੜੇ ਕੁੱਤੇ ਪਿੱਛੋਂ ਭੌਂਕਦੇ ਨਾ, ਉਹਨਾਂ ਨੂੰ ਤੁਹਾਨੂੰ ਖਾਸ ਕਰਕੇ ਆ।
ਇਹਦੀ ਇਨਫੋਰਮੇਸ਼ਨ ਸੀਗੀ ਡੀਐਸਪੀ ਡੀ ਸਾਹਿਬ ਕੋਲ। ਉਹਨਾਂ ਦੀ ਇਨਫੋਰਮੇਸ਼ਨ ਤੇ ਜਿਹੜੀ ਪੁਲਿਸ ਪਾਰਟੀ ਨੇ ਦੋ ਜਣਿਆਂ ਨੂੰ ਰਾਉਂਡ ਅਪ ਕੀਤਾ ਸੀਗਾ ਔਰ ਇੱਕ ਇੱਥੇ ਦਾ ਅੰਮ੍ਰਿਤਪਾਲ ਸਿੰਘ ਹੈਗਾ ਏਲੀਅਸ ਕਾਲੂ, ਪਿੰਡ ਭੁੱਲਰ ਦਾ ਰਹਿਣ ਵਾਲਾ, ਦੂਜਾ ਜਰਮਨਜੀਤ ਸਿੰਘ ਅਮਨ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਬੰਡਾਲੇ ਦਾ। ਇਹਨਾਂ ਕੋਲੋਂ ਇੱਕ ਪੰਪ ਐਕਸ਼ਨ ਗਨ ਮਿਲੀ ਹੈ ਤੇ ਦੂਜੀ ਜਿਹੜੀ ਇਹਨਾਂ ਦੀ ਇੰਟਰੋਗੇਸ਼ਨ ਤੋਂ ਪਤਾ ਲੱਗਿਆ, ਉਹਦੇ 'ਚ 9 ਪਰਚੇ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਤੇ ਪਹਿਲੇ ਦਰਜ ਆ, ਕੋਈ ਆਰਮਜ਼ ਐਕਟ ਦੇ, ਐਨਡੀ ਦੇ, ਤੇ ਇਸ ਤੋਂ ਇਲਾਵਾ ਜਿਹੜਾ ਜਾਨੂ ਹੈਗਾ ਇਹਦੇ ਤੇ ਇੱਕ ਪਰਚਾ ਦਰਜ ਹੈ 2554 ਦਾ। ਇਹਨਾਂ ਨੇ ਪਿੱਛੇ ਰੀਸੈਂਟਲੀ ਇੱਕ ਵੀਡੀਓ ਵੀ ਵਾਇਰਲ ਹੋਈ ਸੀਗੀ, ਜਿੱਥੋਂ ਸਾਨੂੰ ਇਹ ਮਿਲੀ ਸੀ ਇਨਫੋਰਮੇਸ਼ਨ ਕਿ ਇਹਦੇ 'ਚ ਜਿਹੜੇ ਬੰਦੇ ਇੱਥੋਂ ਤਰਨਤਾਰਨ ਤੋਂ ਗਏ ਸੀ, ਕੋਈ ਦੀਨਾਨਗਰ ਕਿਸੇ ਦਾ ਇਹਨਾਂ ਨੇ ਟਾਈਮ ਟੂਮ ਰੱਖਿਆ ਸੀਗਾ, ਉੱਥੇ 91 ਨੰਬਰ FIR ਦਰਜ ਹੋਈ ਹੈ ਇਸੇ ਸਾਲ 24 ਨੂੰ। ਉੱਥੇ ਜਾ ਕੇ ਤਾਂ ਇਹਨਾਂ ਨੇ ਵੀਡੀਓ ਬਣਾਈ ਸੀ ਵੀ ਅਸੀਂ ਆਹ ਟਾਈਮ ਤੂੰ ਦਿੱਤਾ ਸੀ, ਇੱਥੇ ਖੜ੍ਹੇ ਹਾਂ, ਤੂੰ ਆ ਜਾ। ਉਹਦੇ ਵੈਪਨ ਇਹਨਾਂ ਨੇ ਬ੍ਰੈਂਡਿਸ਼ ਕੀਤੇ ਸੀ, ਜਿਹਦੇ 'ਚ ਰਿਵਾਲਵਰ, ਪਿਸਟਲ ਵਗੈਰਾ ਸੀ। ਬਾਕੀ ਬੰਦੇ ਵੀ ਅਸੀਂ ਭਾਲ ਕਰ ਰਹੇ ਹਾਂ ਤੇ ਦੋ ਬੰਦੇ ਜਿਹੜੇ ਸੀਗੇ ਸਾਨੂੰ ਪਿੰਨ ਪੁਆਇੰਟ ਹੋ ਗਏ ਸੀ, ਇਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ 25 54 ਇਹਦੇ ਵਿੱਚ ਆਰਮਜ਼ ਐਕਟ 'ਚ ਪਰਚਾ ਦੇ ਕੇ ਤਾਂ ਇੱਕ ਪੰਪ ਐਕਸ਼ਨ ਗਨ ਜਿਹੜੀ ਇਹਨਾਂ ਨੇ ਵੀਡੀਓ 'ਚ ਵੀ ਫੜੀ ਹੋਈ ਸੀ ਉਹ ਰਿਕਵਰ।